ਸੁਖਬੀਰ ਬਾਦਲ ਨੇ ਦਿੱਤੀ ਸਿੱਧੀ ਧਮਕੀ, ਕਿਹਾ ਸਾਡੇ ਖਿਲਾਫ ਪਰਚਾ ਕਰਨ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਸਵੇਰੇ ਪੂਰੇ 3:30 ਵਜੇ ਪੁਲਿਸ ਸਾਡੇ ਘਰ ਆ ਗਈ ਆ। ਆਣ ਕੇ ਬੂਹਾ ਖੜਕਾਇਆ, 15-16 ਜਣੇ ਪੁਲਿਸ ਵਾਲੇ ਆਏ ਆ। ਸਾਡਾ ਡੀਵੀਆਰ ਵੀ ਜ਼ਬਰਦਸਤੀ ਖੋਲ ਕੇ ਲੈ ਗਏ ਉਹ, ਤੇ ਬਹੁਤ ਧੱਕਾ ਕੀਤਾ।
ਹੁਣ ਇਹਨਾਂ ਨੂੰ ਗੁੱਸਾ ਕੱਢ ਰਹੇ ਹੈ ਕਿ ਜਿਹੜੀ ਵੋਟਾਂ ਨਾਲ ਜਿੱਤੇ ਐ, ਸਹੀ ਮਾਇਨੇ ਜਿੱਤੇ ਨਹੀਂ ਸੀ। ਹੁਣ ਉਹ ਜਿੰਨੇ ਸਾਡੇ ਵਰਕਰ ਹੈ, ਉਹਨਾਂ ਨੂੰ ਸੋਚਦੇ ਕਿ ਇਹਨਾਂ ਨੂੰ ਅਸੀਂ ਫੜ ਕੇ ਅੰਦਰ ਕਰਕੇ ਇਹਨਾਂ ਨੂੰ ਡਰਾਈਏ। ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਜਿਹੜੇ ਅਫਸਰ ਇਨਵੋਲਵਡ ਹੈ ਇਸ ਕੰਮ 'ਚ, ਯਾਦ ਕਰ ਲੈਣ ਅੱਜ ਦਾ ਦਿਨ, ਉਹਨਾਂ ਤੇ ਪੂਰੇ ਜਿਹੜੇ ਕਾਨੂੰਨ ਉਹਨਾਂ ਦੀ ਸਾਰੀ ਖਬਰ ਲਊਗਾ।
ਸਵੇਰੇ ਪੂਰੇ 3:30 ਵਜੇ ਪੁਲਿਸ ਸਾਡੇ ਘਰ ਆ ਗਈ ਆ ਤੇ ਅੱਜ ਸਵੇਰੇ ਪੂਰੇ 4 ਵਜੇ ਆਣ ਕੇ ਉਹਨਾਂ ਨੇ ਦਰਵਾਜ਼ੇ ਸਾਡੇ ਖੁੱਲੇ ਹੁੰਦੇ ਕਿਉਂਕਿ 3 ਵਜੇ ਉੱਠ ਪੈਂਦੇ, ਸਾਡਾ ਮਾਲ ਡੰਗਰ ਦਾ ਕੰਮ ਆ ਤੇ ਚਵਾਈ ਦਾ ਟਾਈਮ ਹੀ ਤੇ ਬੰਦੇ ਡੰਗਰ ਚੋਂਦਾ ਸੀ ਤੇ ਬ੍ਰਦਰ ਮੇਰੇ ਇੱਥੇ ਅੰਦਰ ਬੈਠੇ ਚਾਹ ਪੀਂਦਾ ਸੀ। ਆਣ ਕੇ ਉਹਨਾਂ ਬੂਹਾ ਖੜਕਾਇਆ, 15-16 ਜਣੇ ਪੁਲਿਸ ਵਾਲੇ ਆਏ ਆ। ਇੱਕ ਮੈਡਮ ਆ, ਉੱਥੋਂ ਸਿਟੀਓਂ ਆਈ ਆ, ਰਾਣੀ ਕੌਰ ਆਪਣਾ ਨਾਂ ਦੱਸਦੀ ਉਹ, ਤੇ ਉਹਨਾਂ ਨੇ ਕਿਹਾ ਵਾ ਵੀ ਕਹਿੰਦੇ ਨਿਸ਼ਾਨ ਨੂੰ ਮਿਲਣਾ ਸੀ। ਮੈਂ ਕਿਹਾ, ਸਾਨੂੰ ਆਪਣਾ ਕੋਈ ਉਹਦਾ ਕਸੂਰ ਤੇ ਦੱਸੋ ਵੀ ਕਿਹੜੇ ਬੇਸ ਤੇ ਖੜਨ ਦੇ ਤੁਸੀਂ। ਉਹਨੇ ਕਿਹਾ ਨਹੀਂ, ਤੁਸੀਂ ਉਹਦੇ ਤਰਨਤਾਰਨ ਆ ਜਾਓ, ਮਾੜੀ ਮੋਟੀ ਇਨਵੈਸਟੀਗੇਸ਼ਨ ਕਰਨੀ ਹੈ, ਤਰਨਤਾਰਨ ਆ ਜਾਓ, ਆਣ ਕੇ ਲੈ ਆਇਓ ਤੁਸੀਂ। ਸਾਡਾ ਡੀਵੀਆਰ ਵੀ ਜ਼ਬਰਦਸਤੀ ਖੋਲ ਕੇ ਲੈ ਗਏ ਉਹ, ਤੇ ਬਹੁਤ ਧੱਕਾ ਕੀਤਾ।
ਘਰੇ ਹੈ ਨਹੀਂ ਕਿ ਘਰ ਦੀਆਂ ਔਰਤਾਂ ਨੂੰ ਵੀ ਚੱਕਿਆ ਜੀ?
ਨਹੀਂ, ਵੱਡੇ ਐਵੇਂ ਔਰਤਾਂ ਨੂੰ ਵੀ ਚੱਕਿਆ। ਮਨਜਿੰਦਰ ਸਿੰਘ ਦੀ ਜਿਹੜੀ ਭਰਜਾਈ ਆ, ਉਹਨਾਂ ਨੂੰ ਕੱਲ ਉਹਨਾਂ ਨੂੰ ਵੀ ਚੁੱਕ ਕੇ ਲੈ ਗਏ ਆ। ਤੇ ਅੱਜ ਇੱਥੇ ਵੀ ਬਹੁਤ ਮਤਲਬ ਉਹਨਾਂ ਦਬਕੇ ਦੁਬਕੇ ਮਾਰੇ ਔਰਤਾਂ ਨੂੰ। ਅਸੀਂ ਕਿਹਾ ਵੀ ਅਸੀਂ ਸਾਰੇ ਨਾਲ ਚੱਲਦੇ ਆ ਤੇ ਕਹਿੰਦੇ ਸਾਰਿਆਂ ਜਾਣਾ, ਫਿਰ ਸਾਰੇ ਬਹਿ ਜਾਓ, ਔਰਤਾਂ ਨੂੰ ਵੀ ਬਹਾਓ ਫਿਰ ਜੇ ਇਦਾਂ ਕਰਦੇ ਆ ਤੇ।
ਸੀਸੀਟੀਵੀ ਕੈਮਰੇ ਰਿਕਾਰਡਿੰਗ ਵੀ ਨਾਲ?
ਹਾਂਜੀ, ਸੀਸੀਟੀਵੀ ਕੈਮਰਿਆਂ ਦੀ ਰਿਕਾਰਡਿੰਗ ਵੀ ਨਾਲ ਹੈ।
ਸਵੇਰੇ ਉਹਨਾਂ ਨੇ ਕੋਈ ਬੱਚੇ ਨਹੀਂ ਦੇਖੇ, ਕੋਈ ਕੁਛ ਨਹੀਂ ਦੇਖਿਆ। ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਨਿਸ਼ਾਨ ਸਿੰਘ ਦੀ ਭਰਜਾਈ ਲੱਗਦੀ ਆ। ਵੀ ਬਹੁਤ ਦੁਖੀ ਹਿਰਦੇ ਨਾਲ ਅਸੀਂ ਕਹਿੰਦੇ ਵੀ ਵੋਟਾਂ ਪੈਣ ਦਾ ਇਹ ਭੁਗਤ ਰਹੇ ਆ।
ਆਂਦੇ ਕੀ ਸੀਗੀ ਜੀ, ਕੀ ਜਦੋਂ?
ਸਰ, ਸਾਡੇ ਬੱਚੇ ਵੀ ਨਹੀਂ ਦੇਖੇ ਗਏ। ਸਵੇਰੇ ਬੱਚੇ ਸਕੂਲ ਲਈ ਅਜੇ ਬਹੁਤ 3:30 ਤੱਕ ਇੱਥੇ ਪਹੁੰਚ ਚੁੱਕੇ ਸੀ। ਸਾਰਿਆਂ ਨੂੰ ਬਹੁਤ ਟੌਰਚਰ ਕੀਤਾ, ਕਿਸੇ ਨੂੰ ਘਰੇ ਆਣ ਕੇ ਬਹੁਤ ਦਰਵਾਜ਼ੇ ਖੜਕਾਏ ਗਏ। ਮੈਂ ਕਿ ਸਾਡੇ ਵੀਰ ਜੀ ਨੂੰ ਉੱਤੇ ਲੋਈ ਤੱਕ ਨਹੀਂ ਲੈਣ ਦਿੱਤੀ, ਖਿੱਚ ਕੇ ਬਾਹੋਂ ਲੈ ਕੇ ਜਾਂਦੇ ਸੀ। ਸਾਨੂੰ ਇਨਸਾਫ ਚਾਹੀਦਾ, ਕੋਈ ਨਹੀਂ ਹੋਰ ਚਾਹੀਦਾ, ਸਾਨੂੰ ਇਨਸਾਫ ਚਾਹੀਦਾ।
ਡਾਕਟਰ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਇਹਨਾਂ ਹਾਲਾਤਾਂ ਨੂੰ?
ਦੇਖੋ, ਆ ਗੱਲ ਅੱਕੀ ਸ਼ੋ ਹੋ ਰਹੀ ਹੈ ਕਿ ਹੁਣ ਇਹਨਾਂ ਨੂੰ ਗੁੱਸਾ ਕੱਢ ਰਹੇ ਹੈ ਕਿ ਜਿਹੜੀ ਵੋਟਾਂ ਨਾਲ ਜਿੱਤੇ ਐ, ਸਹੀ ਮਾਇਨੇ ਜਿੱਤੇ ਨਹੀਂ ਸੀ। ਉਦੋਂ ਵੀ ਬੂਥ ਕੈਪਚਰਿੰਗ ਕੀਤੀ, ਉਦੋਂ ਸਾਡੇ ਬੂਥਾਂ 'ਚ ਸ਼ਾਮ ਨੂੰ 3-4 ਵਜੇ ਸਾਰੇ ਕਬਜ਼ਾ ਕਰ ਗਏ ਸੀ। ਹੁਣ ਉਹ ਜਿੰਨੇ ਸਾਡੇ ਵਰਕਰ ਹੈ, ਉਹਨਾਂ ਨੂੰ ਸੋਚਦੇ ਕਿ ਇਹਨਾਂ ਨੂੰ ਅਸੀਂ ਫੜ ਕੇ ਅੰਦਰ ਕਰਕੇ ਇਹਨਾਂ ਨੂੰ ਡਰਾਈਏ। ਦੇਖੋ, ਇੱਕ ਵੀ ਕਿਸੇ ਕਾਂਗਰਸ ਵਰਕਰ, ਕਿਸੇ ਬੀਜੇਪੀ ਦਾ ਜਾਂ ਆ ਜਿਹੜਾ ਨਵਾਂ ਚੁੱਲ੍ਹਾ ਦਲ ਬਣਿਆ, ਇਹਨੇ ਦੇ ਕਿਸੇ ਨੂੰ ਨਹੀਂ ਛੇੜ ਰਹੇ, ਕੱਲੇ ਅਕਾਲੀ ਦਲ ਨੂੰ, ਕਿਉਂਕਿ ਡਰ ਅਕਾਲੀ ਦਲ ਤੋਂ ਹੈ। ਸੋ ਮੈਂ ਅਫਸਰ ਸਾਹਿਬਾਂ ਨੂੰ ਮੈਂ ਪਹਿਲੇ ਵੀ ਕਿਹਾ, ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਹੋ, ਤੁਸੀਂ ਬੀਬੀਆਂ ਨੂੰ ਨਹੀਂ ਬਖਸ਼ ਰਹੇ, ਤੁਸੀਂ ਬੱਚਿਆਂ ਨੂੰ ਨਹੀਂ ਬਖਸ਼ ਰਹੇ, ਲੋਕਾਂ ਦੇ ਪਸ਼ੂ ਲਾਈਕ ਖੜੇ ਆ ਘਰੇ, ਕੋਈ ਹੈ ਹੀ ਨਹੀਂ ਘਰੇ ਸਾਰਾ। ਐਡਾ ਵੱਡਾ ਧੱਕਾ ਅਕਾਲੀ ਦਲ ਬਰਦਾਸ਼ਤ ਨਹੀਂ ਕਰੂ।
ਅਕਾਲੀ ਦਲ ਦਾ ਟੱਕਰ ਦੇਣਾ ਦੂਸਰੇ ਨੰਬਰ ਤੇ ਆਣਾ ਲੱਗਦਾ ਹਜਮ ਨਹੀਂ।
ਆ ਇਨਸਾਫ ਇਹਨਾਂ ਦਾ, ਸ਼੍ਰੋਮਣੀ ਅਕਾਲੀ ਦਲ ਇਹਨਾਂ ਦੇ ਕੇਸ ਵੀ ਲੜੂਗਾ। ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਜਿਹੜੇ ਅਫਸਰ ਇਨਵੋਲਵਡ ਹੈ ਇਸ ਕੰਮ 'ਚ, ਯਾਦ ਕਰ ਲੈਣ ਅੱਜ ਦਾ ਦਿਨ, ਉਹਨਾਂ ਤੇ ਪੂਰੇ ਜਿਹੜੇ ਕਾਨੂੰਨ ਉਹਨਾਂ ਦੀ ਸਾਰੀ ਖਬਰ ਲਊਗਾ।
ਬਸ ਫਸਵੀਂ ਟੱਕਰ ਦੇਣਾ, ਦੂਸਰੇ ਨੰਬਰ ਤੇ ਆਣਾ, ਲੱਗਦਾ ਉਹ ਹਜਮ ਨਹੀਂ ਹੋ ਰਿਹਾ।
ਬੇਸਿਕ ਫਸਵੀਂ ਟੱਕਰ ਨਹੀਂ, ਸਹੀ ਮਾਇਨੇ ਤਾਂ ਅਕਾਲੀ ਦਲ ਦੀ ਜਿੱਤ ਹੈ। ਤੁਸੀਂ ਦੇਖ ਲਓ, ਐਸਐਸਪੀ ਇਲੈਕਸ਼ਨ ਕਮਿਸ਼ਨ ਨੇ ਕਿਉਂ ਸਸਪੈਂਡ ਕੀਤਾ? ਸਸਪੈਂਡ ਕਰਨਾ ਬੜਾ ਸੀਰੀਅਸ ਮੈਟਰ ਹੈ। ਕਿਉਂ ਕੀਤਾ? ਕਿਉਂਕਿ ਉਹਨਾਂ ਨੇ ਦੇਖਿਆ ਕਿ ਉਹਨਾਂ ਨੇ ਕੀ ਕੀਤਾ ਉਦੋਂ, ਜਿੰਨੇ ਸਾਡੇ ਮੋਤਬਰ ਹਰ ਪਿੰਡ ਦੇ ਸਾਡੇ ਇੰਚਾਰਜ ਸੀ ਜਾਂ ਸਾਡੇ ਸਰਪੰਚ ਸੀ, ਸਾਰਿਆਂ ਨੂੰ ਘਰੋਂ ਭਜਾਤਾ ਸੀ। ਅਸੀਂ ਜਿਹੜੀ ਲੜਾਈ ਲੜੀ ਹੈ, ਸਾਡੇ ਮੋਤਬਰ ਕੋਈ ਵੀ ਇਲੈਕਸ਼ਨ ਦੇ ਦੌਰਾਨ ਇੱਥੇ ਨਹੀਂ ਸੀ, ਸਾਰਿਆਂ ਨੂੰ ਭਜਾਇਆ ਸੀ ਸਾਰਿਆਂ ਨੂੰ। ਤੇ ਹੁਣ ਇਹਨਾਂ ਨੇ ਫਿਰ ਵੀ ਅਸੀਂ ਇੰਨੀ ਵੋਟਾਂ ਲੈ ਗਏ ਤੇ ਹੁਣ ਚਾਹੁੰਦੇ ਕਿ ਨੰਬਰ 2 ਵਰਕਰ ਜਿਹੜੇ ਬੱਚੇ ਹੈ, ਉਹਨਾਂ ਸਾਰਿਆਂ ਨੂੰ ਅੰਦਰ ਦਿਓ।
ਰਿਜ਼ਲਟ ਤੋਂ ਬਾਅਦ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਮਨਿੰਦਰ ਸਿੰਘ ਨੂੰ।
ਦੇਖੋ, ਉਹ ਕਿਉਂਕਿ ਉਹਨਾਂ ਨੇ ਉਹ ਐਸਐਸਪੀ ਨੂੰ ਉਹਨੇ ਕਿਹਾ ਕਿ ਆਹ ਬੰਦਿਆਂ ਨੂੰ ਫੜ ਕੇ ਲੈ ਕੇ ਆਓ, ਤੇ ਉਹਨਾਂ ਨੇ ਕਿਹਾ ਮੈਂ ਨਹੀਂ ਗਲਤ ਕੰਮ ਕਰਨਾ, ਤੇ ਉਹਨੂੰ ਫੜਤਾ। ਇੱਥੋਂ ਦਾ ਐਸਐਸਪੀ ਵੀ ਕਿਉਂ ਛੁੱਟੀ ਕਿਉਂ ਲੈ ਗਿਆ? ਉਹਨੂੰ ਕਹਿੰਦੇ ਸੀ ਕਿ ਫੜ ਕੇ ਲੈ ਕੇ ਆਓ, ਉਹ ਕਹਿੰਦਾ ਮੈਂ ਨਹੀਂ ਇਹ ਗਲਤ ਕੰਮ ਕਰ ਸਕਦਾ, ਛੁੱਟੀ ਲੈ ਗਏ। ਕੋਈ ਦਲੇਰ ਅਫਸਰ ਵੀ ਹੁੰਦੇ ਆ, ਕੋਈ ਇਹਨਾਂ ਵਰਗੇ ਜਿਹੜੇ ਹੁਣ ਲੱਗੇ ਆ, ਉਹ ਸੋਚਦੇ ਕਿ ਮੈਂ ਐਸਐਸਪੀ ਰਹਿ ਜਾਊਂਗਾ, ਮੈਂ ਡੀਐਸਪੀ ਰਹਿ ਜਾਊਂਗਾ। ਆਹ ਤਾਂ ਤੁਹਾਡੀ ਨੌਕਰੀ ਕਿਹੜੀ ਇੱਕ ਸਾਲ ਵਾਸਤੇ ਰਹਿ ਗਈ ਹੈ, ਹੁਣ ਤੁਹਾਨੂੰ ਭੁਗਤਣਾ ਪੈਣਾ।
ਬਾਲ ਸਾਹਿਬ, ਇਹ ਹਾਲਾਤ ਪਹਿਲਾਂ ਨਹੀਂ ਸੀ ਦੇਖੇ, ਲੱਗਦਾ ਹੈ ਕਿ ਇਹ ਆਉਣ ਵਾਲੇ ਸਮੇਂ 'ਚ ਰਾਜਨੀਤੀ ਕੋਈ ਅਲੱਗ ਮੋੜ ਲੈ
ਮੈਂ ਤਾਂ ਹੈਰਾਨ ਹੈ ਕਿ ਐ ਜੇ ਹਾਲਾਤ, ਫਿਰ ਤਾਂ ਇਲੈਕਸ਼ਨ ਖੋਣੇ ਨਹੀਂ ਚਾਹੀਦੇ। ਫਿਰ ਤਾਂ ਜੇ ਤੁਸੀਂ ਬੂਥ ਕੈਪਚਰ ਕਰਕੇ ਤੁਸੀਂ ਜੋ ਮਰਜ਼ੀ ਕਰ ਲਓ। ਪਹਿਲੇ ਪੰਚਾਇਤੀ ਇਲੈਕਸ਼ਨ ਹੋਏ, ਕਿਸੇ ਨੂੰ ਲੜਨ ਨਹੀਂ ਦਿੱਤਾ, ਕਾਗਜ਼ ਸਾਰੇ ਰੱਦ ਕਰਤੇ। ਹੁਣ ਮੈਂ ਤਾਂ ਸੋਚਦਾ ਸੀ ਕਿ ਨੈਸ਼ਨਲ ਇਲੈਕਸ਼ਨ ਤਾਂ ਕੁਝ ਹੋਊਗਾ, ਪਰ ਇਹਨਾਂ ਨੇ ਨੈਸ਼ਨਲ ਇਲੈਕਸ਼ਨ ਦੀ ਵੀ ਧੱਜੀਆਂ ਉਡਾ ਦਿੱਤੀਆਂ।
ਮਾਝੇ ਦੇ ਵਰਕਰਾਂ ਦੇ ਜੋਸ਼ ਤੇ ਕੋਈ ਅਸਰ ਪਊਗਾ ਇਸ ਸਭ ਦਾ?
ਕੋਈ ਫਰਕ ਨਹੀਂ ਪੈਂਦਾ ਅਕਾਲੀ ਦਲ ਵਰਕਰਾਂ ਨੂੰ। ਅਸੀਂ ਉਹਨਾਂ ਦੀ ਲੜਾਈ ਲੜਾਂਗੇ, ਸਾਡੇ ਵਰਕਰ ਕਾਇਮ ਹੈ ਤੇ ਜਿੰਨਾ ਤੁਸੀਂ ਦਬਾਉਣ ਦੀ ਕੋਸ਼ਿਸ਼ ਕਰੋਗੇ, ਤੁਹਾਡੀ ਹੁਣ ਜ਼ਮਾਨਤਾਂ ਜ਼ਬਤ ਹੋਣਗੀਆਂ।
ਲਾਲਜੀਤ ਭੁੱਲਰ ਲਗਾਤਾਰ ਐਸਆਈਟੀ ਦੀ ਗੱਲ ਕਰੀ ਜਾ ਰਿਹਾ, ਗੈਂਗਸਟਰਵਾਦ ਕਹਿੰਦਾ ਖਤਮ ਕਰਨ ਦੇ ਲਈ ਐਸਆਈਟੀ ਬਣਾਓ, ਸੀਐਮ ਸਾਹਿਬ ਨੂੰ ਮੰਗ ਕਰ ਰਿਹਾ, ਇਹਨੂੰ ਕਿਸ ਤਰ੍ਹਾਂ ਦੇਖਦੇ?
ਮੈਂ ਤੁਹਾਨੂੰ ਸਹੀ ਦੱਸਾਂ, ਇਹਨੂੰ ਸਾਰਿਆਂ ਨੂੰ, ਕਾਂਗਰਸ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਇੱਕ ਧਰਮੀ ਫੌਜੀ ਪਰਿਵਾਰ ਨੂੰ ਇਹ ਜਿਹੇ ਲਫ਼ਜ਼ ਲੈ ਰਹੇ ਹੈ। ਸਭ ਤੋਂ ਵੱਡਾ ਗੈਂਗਸਟਰ ਤਾਂ ਭਗਵੰਤ ਮਾਨ ਤਾਂ ਕੇਜਰੀਵਾਲ ਹੈ, ਜਿਹੜਾ ਫਿਰੌਤੀਆਂ ਲੈ ਰਹੇ ਹੈ ਟੈਲੀਫੋਨ ਕਰਕੇ। ਇਸ ਇਲੈਕਸ਼ਨ ਵਾਸਤੇ ਸਾਰੇ ਬਿਲਡਰਾਂ ਤੋਂ, ਸਾਰੇ ਇੰਡਸਟਰੀ ਤੋਂ ਪੈਸੇ ਖੋਏ ਇਹਨਾਂ ਨੇ। ਉਹ ਹਰ ਬੰਦੇ ਨੇ, ਉਹਨਾਂ ਨੇ ਮੈਨੂੰ ਆਪ ਦੱਸਿਆ, ਸਾਨੂੰ ਟੈਲੀਫੋਨ ਆਇਆ ਕਿ ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ, ਇੰਨੇ ਪੈਸੇ ਦਿਓ। ਸਭ ਤੋਂ ਵੱਡੇ ਤਾਂ ਫਿਰੌਤੀ ਹੈ ਕੇਜਰੀਵਾਲ ਹੈ, ਜਿਹੜਾ ਪੰਜਾਬ ਨੂੰ ਲੁੱਟਣ ਤੇ ਲੱਗਿਆ। ਸਭ ਤੋਂ ਪਹਿਲੇ ਇਹ ਤੋਂ ਬਚਾਉਣ ਦੀ ਲੋੜ ਹੈ।
ਬਾਲ ਸਾਹਿਬ, ਇੱਕ ਨਿਸ਼ਾਨਾ ਕੱਲਾ ਅਕਾਲੀ ਦਲ ਹੈ, ਇੱਕ ਥੋੜਾ ਜਿਹਾ ਮੇਰਾ ਪੁਆਇੰਟ ਸਮਝ ਲਿਓ। ਨਾ ਤਾਂ ਕਾਂਗਰਸ, ਜਿਵੇਂ ਤੁਸੀਂ ਜ਼ਿਕਰ ਕੀਤਾ, ਨਾ ਕਾਂਗਰਸ ਦਾ ਕੋਈ ਵਰਕਰ ਫੜਿਆ,
ਕਿਉਂਕਿ ਡਰ ਅਕਾਲੀ ਦਲ ਤੋਂ ਹੈ, ਸਾਰੇ ਰਲੇ ਮਿਲੇ ਹੈ।
ਬੀਜੇਪੀ
ਤੁਸੀਂ ਇੱਕ ਗੱਲ ਦੇਖ ਲਓ, ਰਾਜਾ ਵੜਿੰਗ ਇਹਨਾਂ ਦਾ ਪ੍ਰਧਾਨ ਹੈ।
ਠੀਕ ਹੈ।
ਕਿੰਨੀ ਵਾਰ ਭਗਵੰਤ ਮਾਨ ਨੇ ਕਿਹਾ ਤੇਰੀ ਫਾਈਲਾਂ ਮੇਰੇ ਕੋਲੇ ਪਈਆਂ, ਤੇ ਇੱਕ ਵਾਰ ਫੜਿਆ?
ਬਿਲਕੁਲ ਜੀ।
ਹੁਣ ਐਸਸੀ ਐਕਟ ਦੇ ਇਲੈਕਸ਼ਨ ਦੌਰਾਨ ਹੋਇਆ, ਇੱਕ ਵਾਰ ਫੜਿਆ? ਨਹੀਂ, ਕਿਉਂਕਿ ਇਹ ਸਾਰੇ ਇਕੱਠੇ ਹੈ। Thank you.
Thank you, thank you, thank you.
ਹਾਂਜੀ, ਕੀ ਕਹਿਣਾ ਚਾਹੋਗੇ ਤੁਹਾਡੇ
Sir ਜੀ, ਹਾਂਜੀ, ਹਸਬੈਂਡ
ਕੀ ਲੱਗਦਾ ਹੈ?
ਸਰ ਜੀ, ਮੇਰੇ ਹਸਬੈਂਡ ਸੁੱਤੇ ਸੀ, ਬੰਦੇ ਠਾ ਕੇ, ਸਾਡਾ ਦੁੱਧ ਦਾ ਕੰਮ ਆ ਕਾਰੋਬਾਰ, ਬੰਦੇ ਠਾ ਕੇ ਆਣ ਕੇ ਲੰਮੇ ਪੈ ਗਏ। ਸਾਡੇ ਦਿਲ 'ਚ ਕੋਈ ਡਾਊਟ ਨਹੀਂ ਇਹੋ ਜਿਹਾ ਹੈਗਾ ਵੀ ਸਾਨੂੰ ਕੋਈ ਖਤਰਾ ਹੋਵੇ। ਸਾਡੇ ਦਰਵਾਜ਼ੇ ਵੀ ਸਾਰੇ ਖੁੱਲੇ ਆ। ਜੇ ਸਾਡੇ ਦਿਲ 'ਚ ਕੋਈ ਇਹੋ ਜਿਹੀ ਗੱਲ ਹੁੰਦੀ ਆ, ਅਸੀਂ ਆਪਣਾ ਬਚਾਅ ਕਰਦੇ ਹਨਾ। ਸਾਨੂੰ ਇਨਸਾਫ ਚਾਹੀਦਾ ਵਾ। ਸੁੱਤਿਆਂ ਪਿਆਂ ਨੂੰ ਆਣ ਕੇ ਉਹਨਾਂ ਨੇ ਲਾਈਟਾਂ ਜਗਾਈਆਂ, ਸਿੱਧੇ ਅੰਦਰ ਹੀ ਚਲ ਗਏ ਉਹ।
ਕੁਛ ਨਹੀਂ ਦੱਸਿਆ ਗਿਆ ਵੀ ਕੀ ਮਾਮਲਾ ਦਰਜ ਹੋਇਆ ਹੈ, ਕਾਹਦੀ ਕਿਸ ਕੇਸ 'ਚ?
ਉੱਥੇ ਆ ਜਾਓ 10 ਵਜੇ।
2 ਮਿੰਟ ਦਾ ਟਾਈਮ ਨਹੀਂ ਉਹਨਾਂ ਨੇ ਦਿੱਤਾ। 2 ਮਿੰਟ ਦਾ ਟਾਈਮ ਕੀ ਹੁੰਦਾ? ਅਜੇ ਤੇ ਅਸੀਂ ਆਪਣੇ ਸ਼ਾਲ ਵੀ ਨਹੀਂ ਸੀ ਓੜੇ ਹੋਏ ਸੀ ਵੀ ਬਾਹਰ ਉੱਠਦਿਆਂ ਤੱਕ ਉਹਨਾਂ ਨੇ ਐ ਭੜਥੂ ਪਾ ਦਿੱਤਾ। ਕੋਈ ਟਾਈਮ ਨਹੀਂ ਦਿੱਤਾ, ਕੋਈ ਕੁਛ ਨਹੀਂ। ਇਹਨਾਂ ਮਤਲਬ ਇਹ ਹੋ ਗਿਆ ਵੀ ਇਹ ਡਰ ਜਾਣਗੇ। ਅਸੀਂ ਡਰਨ ਵਾਲੇ ਨਹੀਂ, ਆਉਣ ਵਾਲੇ ਇਲੈਕਸ਼ਨ 'ਚ ਹੋਰ ਜ਼ਿਆਦਾ ਖੜਾ ਹੋਵਾਂਗੇ।
ਸ਼੍ਰੋਮਣੀ ਅਕਾਲੀ ਦਲ ਕਿਉਂ ਉੱਠਿਆ ਵਾ? ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਰਬਾਦ ਕੀਤਾ ਜਾਵੇ ਹੈ।
ਤੁਸੀਂ ਬੀਬੀਆਂ ਨੂੰ, ਭੈਣਾਂ ਨੂੰ ਮਿਲੇ ਹੋ?
ਬੀਬੀਆਂ ਨੂੰ ਮੈਂ ਹੌਸਲਾ ਦੇ ਰਹੀ ਹਾਂ ਕਿ ਅਸੀਂ ਤੁਹਾਡੇ ਨਾਲ ਵਾਂ, ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਵਾ। ਜੇ ਸੰਘਰਸ਼ ਵਿੱਢਣ ਦੀ ਲੋੜ ਪਈ ਤੇ ਅਸੀਂ ਤੁਹਾਡੇ ਨਾਲ ਸੰਘਰਸ਼ ਲੜਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਸੰਘਰਸ਼ਾਂ ਦੀ ਪਾਰਟੀ ਆ।
ਮੈਡਮ, ਜਿੱਤਣ ਤੋਂ ਬਾਅਦ ਜਿਹੜਾ ਇਹ ਕੀਤਾ ਜਾ ਰਿਹਾ ਹੈ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਆਖਰਕਾਰ ਹੁਣ ਕਿਉਂ ਨਿਸ਼ਾਨਾ ਬਣਾਇਆ ਗਿਆ?
ਵੇਖੋ ਜੀ, ਜਿੱਤਣ ਤੋਂ ਬਾਅਦ ਬਹੁਤ ਘਟੀਆ ਸੋਚ, ਘਟੀਆ ਸੋਚ। ਅਸਲ ਵਿੱਚ ਉਹ ਧੋਖੇ ਨਾਲ ਜਿੱਤੇ ਆ, ਜਾਲੀ ਵੋਟਾਂ ਪਾ ਕੇ ਜਿੱਤੇ ਆ, ਲੋਕਤੰਤਰ ਦਾ ਘਾਣ ਕੀਤਾ ਗਿਆ ਤੇ ਇੱਕ ਹਿਸਾਬ ਦੀ ਉਹਨਾਂ ਦੀ ਹਾਰ ਵਾ ਤੇ ਸਾਡੀ ਜਿੱਤ ਤੋਂ ਬੁਖਲਾਏ ਹੋਏ ਨੇ ਉਹ। ਹਾਂਜੀ,
2027 ਚ ਮੰਤਰੀ ਬਣਨ ਜਾ ਰਹੇ ਹੋ, ਜੇ ਜਿੱਤਦੇ ਹੋ ਤਾਂ। ਬਾਦਲ ਸਾਹਿਬ ਨੇ ਕਹਿ ਦਿੱਤਾ ਜੀ, ਤੁਹਾਨੂੰ ਇੱਕ ਹੌਸਲਾ ਦਿੱਤਾ ਬਹੁਤ ਵੱਡਾ, ਕੀ ਕੀ ਕਹਿਣਾ ਚਾਹੋਗੇ?
ਬਾਦਲ ਸਾਹਿਬ ਨੇ ਕਹਿ ਤਾ, ਅਨਾਉਂਸ ਕਰਤਾ ਜੀ।
ਜੇ ਜਿੱਤਦੇ ਨਹੀਂ, ਜੇ ਲਾ ਹੀ ਦਿਓ ਤੁਸੀਂ।
ਅੱਛਾ, ਜੇ ਲਾ ਦਈਏ।
ਜੇ ਅਸੀਂ ਅੱਗੇ ਜਿੱਤੇ ਪਏ ਆ ਤੇ ਹਾਂਜੀ, ਪ੍ਰਸ਼ਾਸਨ ਨੇ ਧੱਕੇਸ਼ਾਹੀ ਕੀਤੀ ਆ, ਅਸੀਂ ਅੱਗੇ ਹੀ ਜਿੱਤੇ ਹੋਏ ਆ।
ਪਰ ਅੱਜ ਬਾਦਲ ਸਾਹਿਬ ਆਏ ਹੈ, ਪਰਿਵਾਰ ਨਾਲ ਮੁਲਾਕਾਤ ਕੀਤੀ, ਕਿਸ ਤਰ੍ਹਾਂ ਵੇਖਦੇ ਹੋ?
ਨਹੀਂ, ਸਾਨੂੰ ਬਹੁਤ ਚੰਗਾ ਲੱਗਾ। ਸਾਡੀ ਇਹਨਾਂ ਨੇ ਬਹੁਤ ਸੁਣਵਾਈ ਕੀਤੀ ਅੱਜ। ਹਾਂਜੀ, ਸਾਡੀ ਇੱਕ ਕਾਲ ਤੇ ਉਹ ਆਏ ਆ। ਬਹੁਤ ਧੰਨਵਾਦ ਇਹਨਾਂ ਦਾ ਜਿਨ੍ਹਾਂ ਨੇ ਸਾਡੇ ਵਾਸਤੇ ਟਾਈਮ ਕੱਢਿਆ।
ਬਿਲਕੁਲ।
ਸਿੰਘ ਸੰਧੂ ਨੂੰ ਮੈਂ ਕਹੂੰਗੀ ਵੀ ਹਲਕਾ ਤੇਰਾ ਵਾ, ਲੋਕ ਤੇਰੇ ਆ, ਸਾਡੇ ਵੀ ਆ, ਤੁਹਾਡੇ ਵੀ, ਅਸੀਂ ਸਾਰੇ ਭੈਣ ਭਰਾਵਾਂ ਦਾ, ਉਹਨਾਂ ਨਾਲ ਕਿਉਂ ਧੱਕੇਸ਼ਾਹੀ ਕੀਤੀ ਜਾ ਰਹੀ ਆ? ਧੋਖੇ ਨਾਲ ਜਿੱਤ ਤੇ ਲਿਆ ਵਾ ਤੇ ਪਰ ਉਹਨਾਂ ਨੂੰ ਇਹ ਵੀ ਅਕਾਲੀ ਦਲ ਉੱਠ ਰਿਹਾ ਵਾ, ਸਾਰੀਆਂ ਪਾਰਟੀਆਂ ਅਕਾਲੀ ਦਲ ਨੂੰ ਦਬਾ ਰਹੀਆਂ ਵਾ। ਬਾਕੀ ਪਰਿਵਾਰ ਨੂੰ ਮੈਂ ਹੌਸਲਾ ਦਿੰਨੀ ਆ ਕਿ ਅਸੀਂ ਤੁਹਾਡੇ ਨਾਲ ਵਾ, ਅਸੀਂ ਤੁਹਾਡੇ ਨਾਲ ਲੜਾਂਗੇ ਤੇ ਖੜਾਂਗੇ, ਕਿਤੇ ਵੀ ਸੰਘਰਸ਼ ਦੀ ਲੋੜ ਪਈ ਤੇ ਅਸੀਂ ਤੁਹਾਡੇ ਨਾਲ ਵਾ।
ਬਿਲਕੁਲ, ਵਰਕਰਾਂ ਨੂੰ ਅੱਜ ਸੁਨੇਹਾ ਦਿੱਤਾ ਜਾ ਰਿਹਾ ਕਿ ਅਸੀਂ ਤੁਹਾਡੇ ਨਾਲ ਆ, ਤੁਹਾਡੇ ਲਈ ਖੜਾਂਗੇ ਵੀ, ਤੁਹਾਡੇ ਲਈ ਲੜਾਂਗੇ ਵੀ। ਔਰ ਇਹ ਵੀ ਐਲਾਨ ਕੀਤਾ ਗਿਆ ਸੁਖਬੀਰ ਸਿੰਘ ਬਾਦਲ ਵੱਲੋਂ ਕਿ ਜਿਨ੍ਹਾਂ ਜਿਨ੍ਹਾਂ ਆਗੂ ਵਰਕਰਾਂ ਦੇ ਖਿਲਾਫ ਪੁਲਿਸ ਵੱਲੋਂ ਮਾਮਲੇ ਦਰਜ ਕੀਤੇ ਜਾ ਰਹੇ, ਉਹਨਾਂ ਸਾਰਿਆਂ ਦੀ ਕਾਨੂੰਨੀ ਲੜਾਈ ਸ਼੍ਰੋਮਣੀ ਅਕਾਲੀ ਦਲ ਲੜੇਗੀ।